ਹਾਂਜੀ, ਕਰਾਂ ਸ਼ੁਕਰਾਨਾ ਤੇਰੀ ਕਲਾ ਬਾਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਸ ਦੁਨੀਆ ਦੇ ਉੱਤੇ ਮੰਨ ਲਓ ਕੋਈ ਐਸਾ ਚਿੱਤਰਕਾਰ ਹੋਇਆ ਜਿਹਨੇ ਬਹੁਤ ਸੋਹਣੀਆਂ ਤਸਵੀਰਾਂ, ਮੂਰਤਾਂ ਘੜੀਆਂ ਹੋਣਗੀਆਂ, ਤਸਵੀਰਾਂ ਬਣਾਈਆਂ ਹੋਣਗੀਆਂ, ਜਿਹਨੇ ਬਹੁਤ ਪਿਆਰੇ ਚਿੱਤਰ ਬਣਾਏ ਹੋਣਗੇ। ਤੇ ਹੁਣ ਐਸੇ ਚਿੱਤਰਕਾਰ ਦੇ ਅੰਦਰ ਗੁਣ ਪੈਦਾ ਕਰਨ ਵਾਲਾ ਜਿਹੜਾ ਪਰਮਾਤਮਾ, ਉਹ ਆਪ ਕਿੰਨਾ ਕੁ ਵੱਡਾ ਚਿੱਤਰਕਾਰ ਹੋਊ। ਤੇ ਉਹਨੇ ਤਾਂ ਫਿਰ ਵੀ ਕਾਗਜ਼ਾਂ ਦੇ ਉੱਤੇ ਉਹ ਮੂਰਤਾਂ ਬਣਾਈਆਂ, ਤੇ ਪਰਮਾਤਮਾ ਨੇ ਅਸਲ ਦੇ ਵਿੱਚ ਕੈਸੇ ਜੀਵ ਜੰਤੂ ਪੈਦਾ ਕੀਤੇ ਨੇ। ਐਸੇ ਐਸੇ ਜੀਵ ਜੰਤੂ ਨੇ ਜਿਨ੍ਹਾਂ ਨੂੰ ਦੇਖ ਕੇ ਬੰਦਾ ਹੈਰਾਨ ਹੋ ਜਾਵੇ ਕਿ ਪਤਾ ਹੀ ਨਹੀਂ ਲੱਗਦਾ ਕਿ ਉਹ ਅਸਲ ਦੇ ਵਿੱਚ ਜੀਵ ਆ ਜਾਂ ਉਹ ਕੋਈ ਕਿਸੇ ਦਰਖਤ ਦਾ ਹਿੱਸਾ ਨੇ। ਆ ਦਰਖਤ ਦੇ ਉੱਤੇ ਹੁਣ ਤੁਹਾਨੂੰ ਕਿਰਲੀ ਦਿਸਦੀ ਆ, ਕਿਰਲੀ ਆ ਇੱਥੇ ਬੈਠੀ, ਬਿਲਕੁਲ ਦਰਖਤ ਦੇ ਨਾਲ ਦਾ ਹੀ ਰੰਗ ਆ। ਕਹਿਣ ਤੋਂ ਭਾਵ ਕਿ ਪਰਮਾਤਮਾ ਨੇ ਜੈਸੇ ਜੈਸੇ ਦਰਖਤ ਬਣਾਏ ਆ, ਜੈਸੀ ਬਨਸਪਤੀ ਬਣਾਈ ਆ, ਕੁਛ ਜੀਵ ਵੀ ਐਸੇ ਬਣਾਏ ਨੇ ਜਿਹੜੇ ਬਿਲਕੁਲ ਉਸ ਬਨਸਪਤੀ ਦੇ ਵਿੱਚ ਇੱਕ ਮਿੱਕ ਹੀ ਹੋ ਜਾਂਦੇ ਆ। ਇੱਕ ਵਾਰੀ ਦੇਖਣ ਨੂੰ ਬੰਦੇ ਨੂੰ ਭੁਲੇਖਾ ਪੈਂਦਾ ਵੀ ਪਤਾ ਹੀ ਨਹੀਂ ਲੱਗਦਾ ਕਿ ਕੋਈ ਜੀਵ ਹੈ ਜਾਂ ਨਹੀਂ। ਆ ਦੇਖੋ ਤੁਸੀਂ, ਇਹ ਐਸੇ ਜੀਵ ਨੇ, ਦੇਖਣ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਕੋਈ ਜੀਵ ਆ। ਇੱਦਾਂ ਲੱਗਦਾ ਜਿਵੇਂ ਕੋਈ ਪੁਰਾਣੇ ਕਿਸੇ ਦਰਖਤ ਦੀ ਕੋਈ ਟਾਹਣੀ ਟੁੱਟੀ ਹੋਵੇ ਛੋਟੀ ਮੋਟੀ, ਹਨਾ। ਕੈਸੀ ਬਾਕਮਾਲ ਖੇਡ ਆ ਵਾਹਿਗੁਰੂ ਦੀ, ਕੈਸੇ ਕੈਸੇ ਜੀਵ ਜੰਤੂਆਂ ਨੂੰ ਪਰਮਾਤਮਾ ਨੇ ਪੈਦਾ ਕੀਤਾ। ਆਪਾਂ ਅਕਸਰ ਹੀ ਗੱਲ ਕਰੀਦੀ ਆ 84 ਲੱਖ, ਕਈ ਕਹਿ ਦਿੰਦੇ ਆ ਵੀ 84 ਲੱਖ ਤੋਂ ਵੱਧ ਆ। ਜਿਹੜੀ ਜੂਨ ਆ ਉਹ 84 ਲੱਖ ਹੀ ਆ। ਜਿਹੜੇ ਜੀਵ ਨੇ ਗਾਹਾਂ ਜਿਹੜੀਆਂ ਉਹਨਾਂ ਦੀਆਂ ਕਿਸਮਾਂ ਨੇ ਉਹ ਅਣਗਿਣਤ ਨੇ, ਉਹਨਾਂ ਨੂੰ ਆਪਾਂ ਗਿਣ ਨਹੀਂ ਸਕਦੇ। ਜੂਨ ਆ ਜਿਹੜੀ ਉਹ 84 ਲੱਖ ਹੀ ਆ। ਇਹਦੇ ਤੇ ਕਿਸੇ ਦਿਨ ਆਪਾਂ ਗੱਲ ਕਰਾਂਗੇ, ਕਿਉਂਕਿ ਜੋ ਵਾਹਿਗੁਰੂ ਨੇ ਕਹਿਤਾ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ। ਅੱਖਾਂ ਮੀਚ ਕੇ ਅੰਨ੍ਹਾ ਵਿਸ਼ਵਾਸ ਆ ਸਾਨੂੰ ਸਾਡੇ ਰੱਬ ਦੇ ਉੱਤੇ। ਇਹੀ ਅੰਨ੍ਹਾ ਵਿਸ਼ਵਾਸ ਤੁਸੀਂ ਆਪਣੇ ਪਰਮਾਤਮਾ ਦੇ ਉੱਤੇ ਕਰਨਾ, ਤਾਂ ਹੀ ਤੁਹਾਨੂੰ ਕਹੀਦਾ ਕਿ ਉਹਦੇ ਤੇ ਭਰੋਸਾ ਰੱਖਣਾ ਸ਼ੁਰੂ ਕਰੋ, ਕਿਉਂਕਿ ਜਿੱਦਣ ਤੁਹਾਡਾ ਪਰਮਾਤਮਾ ਤੇ ਭਰੋਸਾ ਹੋ ਗਿਆ, ਉਸੇ ਦਿਨ ਖੇਡ ਬਣਨੀ ਆ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ, ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।